ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੈਂਸਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ। ਬਾਈ ਬਿੱਲੇ ਉਹਨਾਂ ਕੋਲ ਆ ਚੁੱਕੇ ਹਾਂ ਜੀ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਪੰਜ ਛੇ ਦੇ ਲਗਭਗ ਗਾਵਾਂ ਸੇਲ ਆ, ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ,
ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਜੀ, ਚੜ੍ਹਦੀ।
ਕਿਵੇਂ ਚੱਲ ਰਿਹਾ ਬਾਈ ਜੀ?
ਵਧੀਆ ਜੀ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਜੀ।
ਚਲੋ ਚਲੋ ਮੇਰਾ ਹੋਰ ਗਾਈਆਂ ਹੀ ਅੱਜ ਫਿਰ?
ਹਾਂਜੀ ਹਾਂਜੀ। ਅੱਜ ਗਾਵਾਂ ਹੀ ਚਾਰ ਕੋਈ ਵਿਕ ਗਈਆਂ ਨੇ ਗਾਵਾਂ, ਆਪਣੇ ਕੋਲ ਹੈਗੀਆਂ ਸੀ ਛੇ, ਦੋ ਵਿਕ ਗਈਆਂ ਨੇ।
ਹਾਂਜੀ ਹਾਂਜੀ, ਦੋ ਸੇਲ ਹੋ ਗਈਆਂ।
ਹਾਂ, ਦੋ ਸੇਲ ਹੋ ਗਈਆਂ।
ਚਲੋ ਆ ਜਾਓ ਫਿਰ ਇੱਧਰ।
ਹਾਂਜੀ ਹਾਂਜੀ ਜੀ, ਇਹ ਰਾਤ ਦੀ ਸੂਈ ਹੈ ਜੀ।
ਇਹ ਸੂਈ ਹੈ ਜੀ? ਅੱਛਾ, ਤੇ ਬੱਚੀ ਬੱਚਾ ਠੀਕ ਹੈ।
ਹਾਂਜੀ ਹਾਂਜੀ। ਬੱਚਾ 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 ਦਿੱਤਾ ਹੈ। ਬਾਕੀ ਠੰਡੀ ਠੁੰਡੀ ਬਾਲੀ ਹੈ। ਬਾਕੀ ਚਵਾਈ ਚੁਈ ਦੁੱਧ ਕਰ ਦੇਗੀ।
ਹਾਂ, ਤੇ ਕਿੰਨਾ ਕਰੂ ਦੁੱਧ ਬਾਈ ਇਹ?
ਆ ਚੋਣ ਵੇਖੋ, ਚੋਣ ਬੜੀ ਲੱਗੀ ਹੈ।
ਨਹੀਂ ਠੀਕ ਆ, ਬਿਲਕੁਲ ਨਹੀਂ ਠੀਕ ਹੈ, ਠੀਕ।
ਹਾਂਜੀ ਹਾਂਜੀ, ਚੋਣ ਬੜੀ ਹੈ, ਚੋਣ ਜਾਣ ਬੜੀ ਹੈ।
ਕਿੰਨਾ ਕਰ ਜੂ ਫਿਰ ਤੁਹਾਡੇ ਹਿਸਾਬ ਨਾਲ ਜੀ?
ਦੁੱਧ ਤੀਹ ਬੱਤੀ ਲੀਟਰ ਆ।
ਤੀਹ ਬੱਤੀ ਲੀਟਰ ਹੈ।
ਹਾਂਜੀ ਹਾਂਜੀ।
ਖੋਲੋ ਫਿਰ। ਸੂਆ ਦੂਜਾ ਜੀ?
ਸੂਆ ਦੂਜਾ ਜੀ।
ਦੂਜਾ ਸੂਆ ਵੈੜ ਜੀ, ਵੱਡੀ ਵੈੜ ਪੂਰੀ।
ਹਾਂਜੀ, ਚੋਣ ਚਾਣ ਬੜੀ, ਅੰਗੂਠੇ ਵਾਂਗੂ ਮੋਟੀ ਧਾਰ ਹੈ।
ਆ ਜਾਓ ਹੈ ਨੀ, ਬਸ ਠੀਕ ਆ, ਆ ਜਾਓ, ਲੈ ਚਲੋ ਕਰੋ।
ਹਾਂਜੀ ਹਾਂਜੀ। ਅਜੇ ਪੁੜੇ ਵੀ ਨਹੀਂ ਚੁੱਕੇ, ਰਾਤ ਦੀ ਰਾਤੀ ਸੂਈ।
ਠੀਕ ਆ, ਲਓ ਜੀ, ਕਮਾਓ ਕਰੋ ਜੀ,
ਬਸ ਠੀਕ ਆ।
ਲੈ ਚਲੋ। ਐ ਚੁਆਈ ਜੋ ਵਧੀਆ ਨਿਕਲੂ।
ਚੋਣ ਬੜੀ ਹੈ, ਚੋਣ ਤੇ ਐ ਪੋਲੀ ਰੂ ਵਰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ। ਫਿਰ ਬਾਹਲੀ ਠੰਡੀ ਹੈ। ਦੁੱਧ ਤੀਹ ਬੱਤੀ ਲੀਟਰ ਆਰਾਮ ਨਾਲ ਪਾ ਦੇਗੀ।
ਬੋਲੋ ਜੀ।
ਦੇਣ ਵਾਲੀ ਇੱਕ ਮੁੱਲ
ਨਹੀਂ ਬਸ ਫੜਾਈਏ, ਬਸ ਜਾਂਦੇ ਸਾਨੂੰ।
ਦੇਣ ਲੈਣ ਵਾਲੀਆਂ ਗੱਲਾਂ।
ਲੱਖ ਪੰਜ ਛੋੜ ਦੇ, ਪਚਾਨਵੇਂ।
ਪਚਾਨਵੇਂ, ਹੋਰ ਕਿੰਨਾ?
ਅੱਗੇ ਯਾਰ।
ਦੋ ਹਜ਼ਾਰ ਹੋਰ ਕਰ ਦਾਂਗੇ।
ਬਾਨਵੇਂ ਦੀ ਹੋਰ ਕਰ ਦੋਗੇ?
ਹਾਂਜੀ, ਦੇ ਦਾਂਗੇ ਬੰਦ।
ਚਲੋ ਆ ਜਾਓ ਇੱਧਰ।
ਬਾਕੀ ਠੰਡੀ ਠੰਡੀ ਆ ਵੇਖੋ, ਗੱਬਣ ਗੱਬਣ ਤੀਹ ਪਲੱਸ ਫਾਰਮ ਮੱਛੀ ਫਾਰਮ ਵਾਲੀ।
ਇਹ ਗੱਭਣਾ ਤੀਹ ਪਲੱਸ ਵਾਲੇ, ਖੋਲੋ ਇਹ ਵੀ। ਲਓ ਜੀ, ਤੀਹ ਪਲੱਸ ਵਾਲੇ, ਆ ਜਾਓ ਕਰਾਂ ਦੇ।
ਹਾਂਜੀ,
ਇਹ ਕਿੰਨਾ ਟਾਈਮ ਲਊ ਬਾਈ ਜੀ ਫਿਰ?
ਬਸ ਤਿਆਰ ਹੀ ਹੈ, ਦੋ ਚਾਰ ਦਿਨ ਹੀ ਬਸ।
ਤਿਆਰ ਹੀ ਹੈ ਨਾ ਜੀ। ਸੂਆ ਦੂਜਾ ਤੀਜਾ ਜੀ?
ਸੂਆ ਦੂਜਾ।
ਦੂਜਾ ਸੂਆ।
ਉਹ ਦੋ ਨੇ ਲਾਉਣੇ ਆ ਫਿਰ ਤਾਂ
ਉਹ ਇੱਕੋ ਹੀ
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਲਾ ਲਾ ਲਾ।
ਮੈਂ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਬਾਕੀ ਜਿੰਨੇ ਵੀ ਬਾਈ ਨੇ ਖਾਣੀ ਤਸੱਲੀ ਕਰੇ, ਕੋਈ ਤਸੱਲੀ ਕਰਕੇ ਖੜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬੋਲੋ।
ਹਾਂਜੀ ਹਾਂਜੀ। ਪਚਾਨਵੇਂ ਪੰਜ ਛੋੜ ਜੇ, ਨੱਬੇ ਹੋਰ ਕਰ ਦਿਆਂਗੇ, ਜਿੱਦਾਂ ਆਖੋ, ਜਿੰਨੀ ਆਖੋ ਉਨੀ ਕਰ ਦਿਆਂਗੇ।
ਹਾਂਜੀ, ਨੱਬੇ, ਹੋਰ ਜਾਣ ਦਿਓ।
ਅਠਾਸੀ ਦੀ ਦੇ ਦਿਓ।
ਨਹੀਂ ਹੋਰ ਜਾਣ ਦਿਓ, ਅੱਸੀ ਦੀ ਜਾਣ ਦਿਓ,
ਅੱਸੀ ਦੀ ਚਲੋ ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਆ ਜਾਓ ਇੱਧਰ। ਇਹ
ਇਹ ਜਰਸੀ ਜੇ ਗੱਬਣ ਜੀ, ਦਿਨ ਦਸ ਤੋਂ ਪੰਦਰਾਂ।
ਇਹ ਵੀ ਗੱਭਣ।
ਇਹ ਜੀ
ਇਹ ਗੱਬਣ ਜੇ ਜੀ, ਦਿਨ ਦਸਾਂ ਤੋਂ ਪੰਦਰਾਂ ਦੇ ਵਿੱਚ ਖੜਦੀ।
ਇਹ ਗੱਭਣ ਹੈ ਜੀ। ਤੇ ਬਾਜੀ ਫਿਰ ਦੁੱਧ ਕਿੰਨਾ ਕਰੂ ਇਹ?
ਦੁੱਧ ਪਹਿਲਾਂ ਦਾ ਰਿਕਾਰਡ ਰਿਹਾ ਜੀ ਸਤਾਈ ਅਠਾਈ ਲੀਟਰ ਦਾ।
ਸਤਾਈ ਅਠਾਈ ਲੀਟਰ, ਘੱਟੋ ਪੰਦਰਾਂ ਦੇ ਲਊ ਹਨਾ ਜੀ।
ਹਾਂਜੀ, ਪੰਦਰਾਂ ਦਾ ਆਰਾਮ ਨਾਲ ਲੈ ਜਾਣੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹਦਾ ਬਾਨਵੇਂ ਹਜ਼ਾਰ ਜੀ।
ਬਾਨਵੇਂ ਹਜ਼ਾਰ।
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਜੇ, ਜਿੱਦਾਂ ਮਰਜੀ ਬਹੁਤ, ਜਿੱਦਾਂ ਮਰਜੀ, ਠੰਡੀ ਬਹੁਤ ਹੈ।
ਇਹ ਫਿਰ ਕਿੰਨੇ ਦੋਗੇ ਜੀ?
ਕਰ ਦਾਂਗੇ ਦੋ ਹਜ਼ਾਰ ਛੋੜ, ਨੱਬੇ ਦੀ ਦੇ ਦਾਂਗੇ ਜੀ।
ਨੱਬੇ ਦੇ। ਹੋਰ ਕਰ ਦਿਓ, ਮੌਕੇ ਕਰ ਦੇਣਗੇ ਨਾ।
ਕਰ ਦਿਆਂਗੇ, ਹੋਰ ਕਰ ਦਿਆਂਗੇ।
ਚਲੋ ਕੋਈ ਗੱਲ, ਪੱਕੇ ਮੁੱਲ ਨਹੀਂ ਕਿ ਮੈਨੂੰ ਹੋ ਜਾਊਗਾ ਛੋਟ ਛਾੜਾ ਇਹ ਜੀ।
ਇਹ ਸੂਈ ਜੀ।
ਇਹ ਸੂਈ ਜੇ ਜੀ, ਚਾਰ ਪੰਜ ਦਿਨ ਹੋ ਗਏ ਜਿਹਨੂੰ ਸੂਈ ਨੂੰ ਹੈ।
ਅੱਛਾ
ਇਹ ਵੀ ਠੰਡੀ ਜੇ, ਜਿੱਦਾਂ ਮਰਜੀ ਬਹੁਤ। ਹੁਣੇ ਅਜੇ ਚੋ ਕੇ ਆਈ, ਬਾਹਰ ਗੱਡੀ ਲੱਗੀ ਤੇ ਲਾਈ ਹੈ, ਅਜੇ ਹੁਣੇ ਆਈ ਹੈ।
ਠੀਕ ਹੈ, ਠੀਕ ਹੈ, ਹੁਣੇ ਆਈ ਹੈ ਨਾ। ਤੇ ਦੁੱਧ ਕਿੰਨਾ ਬਾਈ ਜੀ?
ਦੁੱਧ ਇਹਦੇ ਕੋਲ ਹੈਗਾ ਜੀ ਪੰਦਰਾਂ ਸੋਲਾਂ ਲੀਟਰ।
ਪੰਦਰਾਂ ਸੋਲਾਂ ਕਿਲੋ।
ਹਾਂਜੀ ਹਾਂਜੀ।
ਬੱਛਾ ਮਗਰ।
ਬੱਚਾ ਮਗਰ।
ਤੋਰੋ ਜੀ ਇਹ ਵੀ। ਲਓ ਜੀ, ਤਾਜੀ ਬੈੜ ਬਣਵਾਉਣਾ ਜੀ। ਚੁਆਈ ਵਧੀਆ ਬਾਈ ਜੀ? ਬਿਲਕੁਲ
ਬਹੁਤ ਵਧੀਆ ਭਾਜੀ, ਮੋਟੀ ਧਾਰ ਇਹਦੀ।
ਬਿਲਕੁਲ ਜੀ, ਲੈ ਚਲੋ,
ਧਾਰਾ ਮਾਰਦੇ ਬਹਿ ਕੇ ਮਾਰਦੇ ਧਾਰਾਂ।
ਮਾਰ ਲਓ, ਮਾਰ ਲਓ, ਕੋਈ ਨੀ।
ਆਦਾ ਕੁੱਤਾ ਬੜਾ ਨਸ਼ਾ ਛੱਡਾ ਬਈ।
ਬਾਕੀ ਹੈ ਬਹੁਤ ਠੰਡੀ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਮੈਂ ਜਿੱਦਾਂ ਮਰਜੀ ਜੋ।
ਠੀਕ ਹੈ,
ਅਜੇ ਚੋ ਕੇ ਵੀ ਉੱਥੋਂ ਫਿਰ ਲਾ ਮੱਬੀ ਲਿਆਂਦੀ ਚੋ।
ਚਲੋ।
ਹਾਂਜੀ।
ਇਹਦੀ ਫਿਰ ਕੀਮਤ?
ਦੇ ਦਾਂਗੇ ਜੀ, ਮੁੱਲ ਤੇ ਪਚਵੰਜਾ ਜਾਂ ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ।
ਹਾਂਜੀ, ਹੋਰ ਵੀ ਮਾਨਦਾਨ ਕਰ ਦਿਆਂਗੇ ਮੁੱਲ।
ਬਸ ਠੀਕ, ਬਸ ਆਹੀ ਹੈ ਜੀ।
ਹਾਂਜੀ ਹਾਂਜੀ। ਚਾਰ
ਦੇਖੋ ਜੀ, ਚਾਰ ਵੈੜਾਂ ਸੇਲ ਆ ਬਾਈ ਕੋਲ ਜੀ। ਬਾਕੀ ਇੱਥੇ ਮੇਰਾ ਵੀਰ ਆਓ, ਚੈੱਕ ਕਰੋ, ਚੁਆਈ ਕਰੋ। ਸਹੀ ਹੈ ਕਿ ਨਹੀਂ ਜੀ? ਆ ਜਾਓ, ਪੂਰੀ ਤਸੱਲੀ ਲੈ ਕੇ ਕਿ ਨਹੀਂ ਬਾਈ ਜੀ? ਬੋਲੋ ਨੰਬਰ।
ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ, ਪਿੰਡ ਸੈਂਸਰਾ ਜੇ, ਜਗਦਿਆਣੇ ਰੋਡ ਤੇ ਡੇਰਾ ਜੇ ਆਪਣਾ।
ਨਾਮ ਤੁਹਾਡਾ?
ਬਿੱਲਾ ਨਾਂ ਜੇ। ਹਾਂਜੀ।
ਸਤਿ ਸ਼੍ਰੀ ਅਕਾਲ।